ਮੁੱਖ ਮੰਤਰੀ ਭਗਵੰਤ ਮਾਨ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਸੁਖਪਾਲ ਸਿੰਘ ਖਹਿਰਾ ਨੂੰ ਦਬਾਉਣ ਦੀ, ਪਰ ਸੁਖਪਾਲ ਸਿੰਘ ਖਹਿਰਾ ਨਹੀਂ ਦਬਿਆ। ਇਹ ਬਿਆਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਅੱਜ ਉਹ ਮਿਲਣ ਦੇ ਲਈ ਪਹੁੰਚੇ ਤੇ ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਵੱਡੇ ਬਿਆਨ ਦਿੱਤੇ ਗਏ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਉਹਨਾਂ ਨੇ ਕਿਹਾ ਕਿ ਪਤਾ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਦੇਖਣਾ ਪਊਗਾ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਕੁਝ ਸਵਾਲ ਮੁੜ ਤੋਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਜੋ ਖਹਿਰਾ ਸਾਹਿਬ ਨਾਲ ਵਾਪਰਿਆ, ਟੂ ਬੀ ਵੈਰੀ ਓਨੈਸਟ, ਬਹੁਤ ਵਾਰੀ ਖਹਿਰਾ ਸਾਹਿਬ ਦੇ ਨਾਲ ਕਈ ਵਾਰੀ ਵਿਚਾਰਾਂ ਦੇ ਮਤਭੇਦ ਹੋ ਜਾਂਦੇ ਹਨ, ਪਰ ਅਸੀਂ ਸਾਰੇ ਲੋਕ ਇੱਥੇ ਸਿਆਸਤ ਕਰਨ ਵਾਸਤੇ ਆਏ ਹਾਂ, ਐਵਰੀਬਡੀ। ਪਰ ਠੀਕ ਹੈ, ਅੱਜ ਸਿਆਸਤਦਾਨਾਂ ਨੂੰ ਬਹੁਤ ਹੱਦ ਤੱਕ ਬਦਨਾਮ ਕਰ ਦਿੱਤਾ ਗਿਆ, ਅਸੀਂ ਇੱਕ ਦੂਜੇ ਨੇ। ਸੋ ਕਈ ਵਾਰੀ ਅਸੀਂ ਮਹਿਸੂਸ ਕਰਦੇ ਹਾਂ ਕਿ ਸਿਆਸਤ ਕਰਨਾ ਹੁਣ ਕ੍ਰਾਈਮ ਹੋ ਗਿਆ। ਹਾਲਾਂਕਿ ਸਿਆਸੀ ਲੋਕਾਂ ਦਾ ਜਿਹੜਾ ਸਿਆਸੀ ਜੀਵਨ ਹੈ, ਉਹਨਾਂ ਦਾ ਸੈਕਰੀਫਾਈਸ ਹੈ। ਅਗਰ ਕੋਈ ਗੱਲ ਕਰੇ, ਠੀਕ ਹੈ, ਮੈਂ ਬਿਲਕੁਲ ਕਿਹਾ ਖਹਿਰਾ ਸਾਹਿਬ ਨੂੰ ਕਿ ਯਾਰ ਮੈਂ ਆਪਦਾ, ਮੈਂ ਤੇ ਮੇਰਾ ਪੁੱਤ ਚੱਲੇ ਸੀ ਅਸੀਂ ਕਾਰ 'ਚ ਨਾ, ਉਹ ਛੋਟਾ ਹੈ ਤੇਰਾਂ ਸਾਲ ਦਾ, ਮੈਂ ਉਹਨੂੰ ਕਹਿ ਰਿਹਾ ਸੀ ਕਿ ਯਾਰ ਇਹਨਾਂ ਦੀ ਪੋਸਟ ਪਾਈ ਪਿਓ ਪੁੱਤਾਂ ਦੇ ਕਿ ਮੇਰੇ ਪਿਤਾ ਜੀ ਜਲਦੀ ਲੋਕਾਂ ਚ ਆਉਣਗੇ ਤੇ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ। ਮੈਂ ਆਪਦੇ ਬੇਟੇ ਨੂੰ ਦੱਸ ਰਿਹਾ ਸੀ, ਮੈਂ ਕਿਹਾ ਯਾਰ ਇਹੋ ਜਿਹਾ ਸਟਰੋਂਗ ਬਣਨਾ ਤੂੰ ਵੀ ਕਿ ਕਦੇ ਤੇਰੇ ਬਾਪ ਤੇ ਬਿਪਤਾ ਆ ਜਾਏ, ਐ ਹਿੱਕ ਡਾ ਕੇ ਲੜਨਾ। ਸੋ ਮੈਂ ਕੰਪਲੀਮੈਂਟ ਦਿੰਦਾ ਮਹਿਤਾਬ ਤੈਨੂੰ ਯਾਰ, ਕਿਉਂਕਿ ਅਸੀਂ ਲੋਕ ਯਾਰ ਆਪਦਾ ਘਰ ਬਾਰ ਛੱਡ ਕੇ ਥੱਲਿਓਂ ਚੱਲ ਕੇ ਬਿਲਕੁਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਚੁਣਾਵ ਲੜ ਕੇ, ਲੋਕਾਂ ਦੀ ਸੇਵਾ ਕਰਕੇ। ਕੋਈ ਵੀ ਬੰਦਾ ਖੜਾ ਹੁੰਦਾ ਹੈ ਰੋਜ਼ਾਨਾ ਕਿਸੇ ਮੰਚ ਤੇ ਚੜ੍ਹ ਕੇ ਕਿਸੇ ਨੂੰ ਕੋਈ ਗਾਲਾਂ ਕੱਢ ਦਿੰਦਾ, ਕੋਈ ਕਿਸੇ ਤੇ ਇਲਜ਼ਾਮਾਤ ਲਾ ਦਿੰਦਾ। ਸੋ ਇਹ ਕੋਈ ਚੰਗੀ ਗੱਲ ਨਹੀਂ ਹੈ। ਔਰ ਪੰਜਾਬ ਦੇ ਨਾਲ ਸਾਰੀਆਂ, ਮੈਂ ਸਮਝਦਾ ਕਿ ਸਾਰੀਆਂ ਲਿਮਟਾਂ ਹੀ ਕ੍ਰਾਸ ਕਰ ਗਿਆ ਪੰਜਾਬ। ਸਾਨੂੰ ਇਹ ਉਮੀਦ ਨਹੀਂ ਸੀ ਮੁੱਖ ਮੰਤਰੀ ਪੰਜਾਬ ਤੋਂ ਔਰ ਇਸ ਬਦਲਾਅ ਦੀ ਸਰਕਾਰ ਤੋਂ। ਬਿਲਕੁਲ ਖਹਿਰਾ ਸਾਹਿਬ ਕਈ ਵਾਰੀ ਰੂਡ ਬੋਲ ਜਾਂਦੇ ਆ, ਜਿਵੇਂ ਉਹਨਾਂ ਨੇ ਕਿਹਾ ਮੈਨੂੰ ਗੁੱਸਾ ਆ ਜਾਂਦਾ ਹੈ, ਕਈ ਵਾਰੀ ਐਸੀ ਸ਼ਬਦਾਵਲੀ ਹੋ ਜਾਂਦੀ ਹੈ ਜਿਹੜੀ ਸਖਤ ਸ਼ਬਦਾਵਲੀ ਹੁੰਦੀ ਆ, ਲੇਕਿਨ ਯਾਰ ਇਹਦਾ ਮਤਲਬ ਇਹ ਨਹੀਂ ਹੈ, ਠੀਕ ਹੈ ਕਿਸੇ ਤੇ ਕੋਈ ਬੰਦਾ, ਅਸੀਂ ਵੀ ਪੋਲਿਟਿਕਸ ਕਰਦੇ ਆ, ਕਈ ਵਾਰੀ ਸਾਡੇ ਖਿਲਾਫ ਕੋਈ ਬੋਲਦੇ ਆ ਤੇ ਮਾੜਾ ਮੋਟਾ, ਮੈਂ ਬਿਲਕੁਲ ਨਹੀਂ ਝੂਠ ਬੋਲਦਾ ਕਿ ਚਲੋ ਯਾਰ ਇਹ ਗਲਤ ਗਾਲਾਂ ਕੱਢੀ ਜਾਂਦਾ ਵੀ ਸੱਤ ਇਕਵੰਜਾ ਕਰਾ ਦਿਓ, ਪਰ ਇਹ ਥੋੜੀ ਹੈ ਯਾਰ ਕਿਸੇ ਤੇ ਤੁਸੀਂ ਡਰੱਗਸ ਦਾ ਕੇਸ ਹੀ ਪਾ ਦਿਓ। ਮੇਰਾ ਹੰਡਰਡ ਪਰਸੈਂਟ ਕੱਟੜ ਦੁਸ਼ਮਣ ਹੋਏਗਾ ਉਹਦੇ ਤੇ ਡਰੱਗਸ ਦਾ ਕੇਸ, ਮੈਂ ਸਮਝਦਾ ਕਿ ਫੇਰ ਮੈਨੂੰ ਗੁਰੂ ਮਹਾਰਾਜ ਨੇ ਕਦੇ ਮਾਫ ਹੀ ਨਹੀਂ ਕਰਨਾ। ਇਸ ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਹੈ, ਇਹ ਬੇਹੱਦ ਮਾੜੇ ਹੈ। ਸਾਡੇ ਨਾਲ ਤਾਂ ਆਪ ਹੀ ਗੱਲ ਵਾਪਰੀ ਹੈ। ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਵਾਈਟ ਪੇਪਰ ਲਿਆਂਦਾ ਜਾ ਰਿਹਾ ਸੀ ਡਰੱਗਸ ਦੇ ਉੱਤੇ, ਤੇ ਖੜਾ ਹੋ ਕੇ ਕਿਸੇ ਨੇ ਕਿਸੇ ਨੂੰ ਫੜ ਲਿਆ ਤੇ ਉਹ ਕਹਿੰਦੇ ਰਾਜੇ ਵੜਿੰਗ ਦਾ ਇਹਦੇ ਚੋਂ ਨੰਬਰ ਮਿਲਿਆ, ਕੋਈ ਡਰੱਗ ਪੈਡਲਰ ਫੜ ਲਿਆ। ਉਹ ਵੀ ਡਰੱਗਸ ਦਾ ਕੰਮ ਨਹੀਂ ਕਰਦਾ ਸੀ। ਉਹਦੀ ਡੇਢ ਮਹੀਨੇ ਬਾਅਦ ਜ਼ਮਾਨਤ ਹੋ ਗਈ। ਉਹਦੀਆਂ ਵੀਡੀਓਗ੍ਰਾਫੀ ਕਿਤੋਂ ਹੋਰ ਆ ਗਈ। ਉਸ ਪੁਲਿਸ ਉੱਥੋਂ ਦੇ ਇੱਕ ਐਸਐਸਪੀ ਹੁੰਦਾ ਸੀ ਖੱਟਰਾ ਐਸਐਸਪੀ, ਉਹ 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 ਏਐਸਆਈ ਤੋਂ ਐਸਐਸਪੀ ਬਣਿਆ ਸੀ, ਮਾਨਸਾ ਲੱਗਿਆ ਸੀਗਾ ਕਿ ਦੋ ਲੱਖ ਰੁਪਇਆ ਦਿੱਤਾ, ਉਹ ਕਹਿੰਦਾ ਵੀ ਤੂੰ ਖੁੱਲ ਕੇ ਉੱਥੇ ਕੰਮ ਕਰ, ਫਿਰ ਇੱਥੇ ਕਰੀ। ਹਰ ਵਿਅਕਤੀ ਇਸ ਗੱਲ ਦਾ ਸ਼ਿਕਾਰ ਹੈ। ਪੰਜਾਬ ਦੀ ਸਿਆਸਤ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ, ਰੱਬ ਹੀ ਜਾਣਦਾ ਹੈ ਕੀ ਹੋਊਗਾ ਆਉਣ ਵਾਲੇ ਸਮੇਂ 'ਚ। ਪਰ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ, ਇਸ ਜਿਹੜੀ ਖਹਿਰਾ ਸਾਹਿਬ ਦੀ ਗਾਥਾ ਔਰ ਇਸ ਕਹਾਣੀ ਤੋਂ ਇਹ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ, ਯਾਰ ਜੇ ਨੈਲਸਨ ਮੰਡੇਲਾ ਵਰਗੇ ਲੋਕ ਜਿਨ੍ਹਾਂ ਨੇ ਸਤਾਰਾਂ ਸਤਾਰਾਂ ਸਾਲ ਜੇਲ੍ਹਾਂ ਕੱਟ ਕੇ ਉਹ ਆਪਦੇ ਕੰਮ ਤੇ ਲੱਗੇ, ਯਾਰ ਐਡੀ ਬਦਲੇ ਦੀ ਭਾਵਨਾਵਾਂ ਤੁਸੀਂ ਸਾਡੇ ਪ੍ਰਤੀ ਜਾਂ ਆਪਦੇ ਆਪੋਜੀਸ਼ਨ ਦੇ ਪ੍ਰਤੀ, ਮੈਂ ਵੀ ਅਸੀਂ ਇਹ ਕੰਮ ਛੱਡੀਏ। ਠੀਕ ਹੈ, ਕੋਈ ਸਾਡੀ ਕੋਈ ਦੁਸ਼ਮਣੀ ਤਾਂ ਨਹੀਂ ਹੈ, ਸਾਡੀ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ, ਮਤਭੇਦ ਨੇ। ਆਪੋਜੀਸ਼ਨ ਦਾ ਕੰਮ ਹੈ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਨਾ, ਉਹਨਾਂ ਦੀ ਲੜਾਈ ਲੜਨਾ। ਲੇਕਿਨ ਐਸੀ ਸਾਡੀ ਕੋਈ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੇਖ ਕੇ ਗੋਲੀ ਮਾਰ ਦਈਏ। ਫਿਰ ਇਹ ਕੰਮ ਕੁਦਰਤ ਦਾ ਹੈ। ਸੱਚੇ ਪਾਤਸ਼ਾਹ ਨੇ ਕੁਦਰਤ ਨੂੰ ਇਹ ਹੱਥ ਵਿੱਚ ਦਿੱਤਾ ਕਿ ਕਿਹਨੇ ਕਿੰਨੇ ਘੰਟੇ ਜਿਉਣਾ ਹੈ, ਕਿੰਨੇ ਘੰਟੇ ਮਰਨਾ ਹੈ। ਰੱਬ ਦੇ ਕੰਮ ਦੇ ਵਿੱਚ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਖਾਸ ਕਰਕੇ ਵਿਘਨ ਪਾਉਣ ਦਾ। ਸੋ ਮੈਨੂੰ ਲੱਗਦਾ ਕਿ ਇਹ ਸਰਾਸਰ ਖਹਿਰਾ ਸਾਹਿਬ ਦੇ ਨਾਲ ਇੱਕ ਸੌ ਇੱਕ ਪਰਸੈਂਟ ਜ਼ਿਆਦਤੀ ਹੋਈ ਹੈ। ਔਰ ਕਦੇ ਵੀ ਕਿਸੇ ਨੂੰ ਦਬਾਇਆ ਬੰਦਾ ਕਈ ਵਾਰੀ ਯਾਰ ਜੇਲ੍ਹ ਜਾਣ ਦਾ ਕਿਸੇ ਦਾ ਦਿਲ ਨਹੀਂ ਕਰਦਾ। ਮੈਂ ਤੁਹਾਨੂੰ ਕਹਾਂ, ਮੈਂ ਬਹੁਤ ਦਲੇਰ ਹਾਂ, ਮੈਂ ਤਾਂ ਜੀ ਜੇਲ੍ਹ ਜਾਣਾ ਚਾਹੁੰਦਾ, ਚੰਗੇ ਭਲੇ ਰੋਟੀ ਖਾਂਦੇ ਹਾਂ, ਸੌਖੇ ਹਾਂ ਘਰੇ, ਜੇਲ੍ਹ ਜਾਣ ਦਾ ਕੋਈ ਮਨ ਨਹੀਂ ਕਰਦਾ। ਪਰ ਫਿਰ ਜਦੋਂ ਪਿੰਡੇ ਤੇ ਪੈ ਜਾਂਦੀਆਂ, ਫਿਰ ਹਟਾਉਣੀਆਂ ਪੈਂਦੀਆਂ। ਜੇ ਨੈਲਸਨ ਮੰਡੇਲਾ ਵਰਗੇ ਹਟਾ ਸਕਦੇ ਆ, ਹੋਰ ਵੱਡੇ ਵੱਡੇ ਲੋਕ ਹਟਾ ਸਕਦੇ ਆ, ਤਾਂ ਖਹਿਰਾ ਸਾਹਿਬ, ਮੈਨੂੰ, ਬਾਜਵਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ। ਲੇਕਿਨ ਇਹਦੇ ਨਾਲ ਰਾਜਨੀਤਿਕ ਬਹੁਤ ਗੰਦੀ ਹੋ ਜਾਏਗੀ ਔਰ ਪੰਜਾਬ ਖਤਮ ਹੋ ਜਾਏਗਾ ਆਉਣ ਵਾਲੇ ਸਮੇਂ 'ਚ। ਇਹਨਾਂ ਕੀੜਾਂ ਕੱਢਣ ਦੇ ਵਿੱਚ ਹੀ ਅਸੀਂ ਸਾਰੇ ਲੋਕ ਲੱਗ ਜਾਂਗੇ, ਕਿਉਂਕਿ ਪੰਜਾਬੀ ਫਿਰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਤਾਂ ਰਹਿੰਦੀ ਹੈ ਨਾ ਕਿ ਮੇਰੇ ਨਾਲ ਬਹੁਤ ਧੱਕਾ ਤੇ ਜ਼ਿਆਦਤੀ ਹੋਈ ਹੈ। ਸੋ ਮੈਂ ਅੱਜ ਜੋ ਖਹਿਰਾ ਸਾਹਿਬ ਨੇ ਕਿਹਾ, ਮੈਂ ਇਹਨਾਂ ਨਾਲ ਬਿਲਕੁਲ ਤਅੱਲੁਕ ਰੱਖਦੇ ਹੋਏ, ਇਹ ਨਹੀਂ ਹੋਣਾ ਚਾਹੀਦਾ। ਬੇਸ਼ੱਕ ਤੁਹਾਡਾ ਕੱਟੜ ਵਿਰੋਧੀ ਤੇ ਦੁਸ਼ਮਣ ਹੈ ਸਾਹਮਣੇ ਵਾਲਾ, ਉਹਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਜੋ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ। ਹਾਂ, ਤੁਸੀਂ ਦਬਾ ਲਓ, ਹੋਰ ਗੱਲ 'ਚ ਉਹ ਹੋਰ ਬਥੇਰੀਆਂ ਗੱਲਾਂ ਹੈ ਜਿੱਥੇ ਤੁਸੀਂ ਬੰਦੇ ਨੂੰ ਸਾਈਡਲਾਈਨ ਕੀਤਾ ਜਾ ਸਕਦਾ, ਬਟ not like this. ਰੱਬ ਦਾ ਕੰਮ ਹੈ।